California ਨੇ ਜਿਹੜੀਆਂ ਗੈਸ ਪਾਵਰਡ ਗੱਡੀਆਂ ਦੇ ਉੱਤੇ ਬੈਨ ਲਾਉਣਾ ਆ 2035 ਦੇ ਵਿੱਚ, ਉਹ ਕਹਿੰਦੇ ਵੀ ਇੱਕ ਡੈੱਡ ਐਂਡ ਨੂੰ ਹਿੱਟ ਕਰ ਸਕਦੇ ਆ। ਕਾਰਨ ਕੀ ਆ? ਯੂਐਸ ਦੀ ਸੈਨੇਟ ਦੇ ਵਿੱਚ ਤਿੰਨ ਜਿਹੜੇ ਹਾਊਸ ਦੇ ਦੁਆਰਾ ਪਾਸ ਕੀਤੇ ਜਿਹੜੇ ਰੈਜ਼ੋਲੂਸ਼ਨਸ ਆ ਇਸ ਬੈਨ ਨੂੰ ਬੈਨ ਕਰਨ ਦੇ ਲਈ ਵੀ ਇਹ ਬੈਨ ਨਾ ਹੋਵੇ ਗੈਸ ਪਾਵਰਡ ਗੱਡੀਆਂ ਦਾ, ਉਸ ਦੇ ਉੱਤੇ VOTING senate ਵਿੱਚ ਜਲਦ ਕਰਵਾਈ ਜਾ ਸਕਦੀ ਆ। ਸੈਨੇਟ ਦੇ ਜਿਹੜੇ ਮੈਜੋਰਿਟੀ ਲੀਡਰ ਜੌਨ ਥੂਨ, ਉਹਨਾਂ ਨੇ ਅੱਜ ਜਿਹੜੀ ਜਾਣਕਾਰੀ ਦਿੰਦੇ ਹੋਏ ਦੱਸਿਆ ਵੀ ਉਹ ਕੰਸੀਡਰ ਕਰ ਰਹੇ ਨੇ ਇਹ ਜਿਹੜੇ ਤਿੰਨ ਪਾਸ ਹੋਏ ਰੈਜ਼ੋਲੂਸ਼ਨ ਹਾਊਸ ਦੇ ਵਿੱਚ, ਉਹਨਾਂ ਉੱਤੇ ਫਾਈਨਲ ਵੋਟ ਕਰਵਾਉਣ ਦੇ ਲਈ। ਸੋ ਕਹਿੰਦੇ ਵੀ ਉਹਦੇ ਨਾਲ ਜਿਹੜੇ ਸਟੈਂਡਰਡਸ California ਦੀ ਕਾਰ ਵਾਲਿਆਂ ਨੇ ਜਿਹੜੇ ਕਹਿ ਲਓ ਜਾਂ ਸਰਕਾਰ ਨੇ ਜਿਹੜੇ ਬਣਾਏ ਆ, ਉਸ ਨੂੰ ਰੋਲ ਬੈਕ ਕੀਤਾ ਜਾਊਗਾ। ਮੁਲਕ ਦੇ ਵਿੱਚ ਆਪਣੀ ਤਰ੍ਹਾਂ ਦਾ ਪਹਿਲਾ ਜਿਹੜਾ ਇਹ ਬਿੱਲ ਲਿਆ ਕੇ ਜਾਂ ਸਟੈਂਡਰਡਸ ਲਿਆ ਕੇ California ਨੇ ਇਹ ਪਹਿਲ ਕਦਮੀ ਕੀਤੀ ਸੀ ਵੀ ਜਿਹੜੀਆਂ ਗੈਸ ਪਾਵਰਡ ਨਵੀਆਂ ਗੱਡੀਆਂ ਆ, ਉਹਨਾਂ ਦੀ ਵਿਕਰੀ 2035 ਦੇ ਵਿੱਚ ਬੰਦ ਹੋ ਜਾਵੇਗੀ। ਉਸ ਤੋਂ ਪਹਿਲਾਂ ਉਹਨਾਂ ਨੇ ਵਿਚਾਲੇ ਵੀ ਵੱਖ-ਵੱਖ ਸਾਲਾਂ ਦੇ ਜਿਹੜੇ ਹੋਰ ਮੀਲ ਪੱਥਰ ਜਿਹੜੇ ਆ ਉਹ ਰੱਖੇ ਸੀ ਵੀ 20% ਘਟਾਉਣੀਆਂ ਜਾਂ 30% ਰਹਿਣ ਦੇਣੀਆਂ, ਉਸ ਤਰੀਕੇ ਦੇ ਨਾਲ। ਸੋ ਹੁਣ ਕਹਿੰਦੇ ਵੀ ਇਹਨਾਂ ਤਿੰਨਾਂ ਬਿੱਲਾਂ ਦੇ ਉੱਤੇ ਜਿਹੜੀ ਆ VOTING ਕਰਵਾਈ ਜਾ ਸਕਦੀ ਆ। ਬਹੁਤ ਸਾਰੇ ਜਿਹੜੇ ਡੈਮੋਕ੍ਰੇਟਸ ਆ, ਉਹਨਾਂ ਦੇ ਦੁਆਰਾ ਇਸ ਬਿੱਲ ਦੇ ਉਲਟ, ਇਹਨਾਂ ਬਿੱਲਾਂ ਦੇ ਉਲਟ ਕਾਫੀ ਜ਼ਿਆਦਾ ਪੁਸ਼ਬੈਕ ਜਿਹੜਾ ਉਹ ਲਿਆਂਦਾ ਜਿਹੜਾ ਉਹ ਜਾ ਰਿਹਾ ਆ। ਕੁਝ ਰਿਪਬਲਿਕਨਸ ਦੇ ਸਵਾਲ ਵੀ ਨੇ ਤੇ ਸੈਨੇਟ ਪਾਰਲੀਮੈਂਟੇਰੀਅਨ ਦੀ ਐਡਵਾਈਸ ਵੀ ਇਸ ਬਾਬਤ ਲਈ ਜਾ ਰਹੀ ਆ ਵੀ US government accountability office ਜਿਹੜਾ ਉਹ ਇਹ ਕਹਿੰਦਾ ਆ, ਉਹਨਾਂ ਨੇ ਸਾਈਡ ਕੀਤਾ ਵੀ ਜਿਹੜੀ California ਦੀਆਂ ਪਾਲਿਸੀਜ਼ ਆ ਉਹ ਸਬਜੈਕਟ ਨਹੀਂ ਹੈਗੀਆਂ ਰਿਵਿਊ ਮੈਕੈਨਿਜ਼ਮ ਦੇ ਦੁਆਰਾ ਜਿਹੜਾ ਹਾਊਸ ਦੇ ਵਿੱਚ ਵਰਤਿਆ ਜਾਂਦਾ ਹੈ। ਸੋ ਹੁਣ ਇਸ ਰੈਜ਼ੋਲੂਸ਼ਨ ਨੂੰ ਜੇ ਬਲੌਕ ਕੀਤਾ ਜਾਂਦਾ ਹੈ, California ਦੇ ਰੂਲਸ ਨੂੰ ਬਲੌਕ ਕੀਤਾ ਜਾਂਦਾ ਆ, ਤਾਂ ਇਹ ਜਿਹੜਾ ਮਾਮਲਾ ਆ ਉਹ ਇਵੈਂਚੁਅਲੀ ਅਦਾਲਤ ਦੇ ਵਿੱਚ ਜਾ ਸਕਦਾ ਹੈ। ਟਰੰਪ ਐਡਮਿਨਿਸਟ੍ਰੇਸ਼ਨ ਨੇ 2019 ਦੇ ਵਿੱਚ ਵੀ California ਦੀ ਇਹ ਇੱਕ ਜਿਹੜੀ ਅਬਿਲਿਟੀ ਸੀ, ਜੋ ਉਹਨਾਂ ਦੇ ਕੋਲ ਇਖਤਿਆਰ ਸੀਗਾ ਆਪਣੀ ਐਮਿਸ਼ਨਸ ਸਟੈਂਡਰਡਸ ਐਨਫੋਰਸ ਕਰਨ ਵਾਲਾ, ਉਸ ਨੂੰ ਵੀ ਰਿਵੋਕ ਕਰ ਲਿਆ ਸੀ, ਵਾਪਸ ਲੈ ਲਿਆ ਸੀ, ਜਿਨ੍ਹਾਂ ਨੂੰ ਬਾਈਡਨ ਨੇ ਆ ਕੇ ਬਾਅਦ ਦੇ ਵਿੱਚ ਸਟੇਟ ਦੀ ਅਥਾਰਟੀ ਨੂੰ ਰਿਸਟੋਰ ਜਿਹੜਾ ਉਹ ਕਰ ਦਿੱਤਾ ਸੀਗਾ। ਸੋ California ਜਾਂ California 'ਚ ਰਹਿਣ ਵਾਲੇ ਲੋਕਾਂ ਨੂੰ ਵੀ ਇਹ ਕਲੈਰਿਟੀ ਜਿਹੜੀ ਉਹ ਨਹੀਂ ਰਹੂਗੀ ਆਉਂਦੇ ਕਈ ਸਾਲਾਂ ਤੱਕ ਵੀ ਕਦੀ ਇਹ ਜਿਹੜਾ ਹਰਜੋਤ ਸਿੰਘ ਜੀ ਬੈਨ ਲਾਗੂ ਹੋ ਜਾਇਆ ਕਰੂਗਾ ਤੇ ਕਦੀ ਜਿਹੜਾ ਇਹ ਬੈਨ ਹਟ ਜਾਇਆ ਕਰੂਗਾ। ਸੋ ਇਹ ਜਿਹੜੇ ਸਿੰਗ ਆ ਹਮੇਸ਼ਾ ਇਸ ਬਾਬਤ ਫਸੇ ਜਿਹੜੇ ਉਹ ਰਹਿਣਗੇ। ਪਰ ਹੁਣ ਇੱਕ ਨਵਾਂ ਜਿਹੜਾ ਰੈਜ਼ੋਲੂਸ਼ਨ ਸੈਨੇਟ ਦੇ ਵਿੱਚ ਜੋ ਹਾਊਸ 'ਚ ਪਾਸ ਹੋਇਆ ਹੈ, ਉਸ ਉੱਤੇ ਵੋਟ ਜਲਦ ਹੋ ਸਕਦੀ ਆ, ਜਿਸ ਨਾਲ ਇਹ ਸਾਰੇ ਮਾਮਲੇ ਦੇ ਉੱਤੇ ਇਹ ਪੱਕੀ ਬ੍ਰੇਕ ਲਾਉਣ ਨੂੰ ਫਿਰਦੇ ਆ।